ਕੀ ਏ ਬਈ? ਬਾਹਰ ਵੱਡੇ ਗੇਟ 'ਤੇ ਖੜ੍ਹੀ ਸੇਲਜ਼ ਗਰਲ ਨੂੰ ਮੈਂ ਰਸੋਈ ਦੀ ਜਾਲੀ ਵਾਲੀ ਖਿੜਕੀ 'ਚੋਂ ਬਾਹਰ ਝਾਕਦਿਆਂ ਪੁੱਛਿਆ। ਮੈਡਮ, ਮੇਰੇ ਕੋਲ ਕੁਝ ਸਮਾਨ ਐ, ਜ਼ਰਾ ਬਾਹਰ ਆ ਕੇ ਵੇਖ ਲਓ। ਮੈਨੂੰ ਆਵਾਜ਼ ਕੁਝ ਜਾਣੀ-ਪਹਿਚਾਣੀ ਜਿਹੀ ਲੱਗੀ। ਗੈਸ ਬੰਦ ਕਰਕੇ ਮੈਂ ਝੱਟ ਬੂਹਾ ਖੋਲ੍ਹ ਕੇ ਬਾਹਰ ਗੇਟ ਕੋਲ ਪੁੱਜ ਗਈ। ਹੈਂ, ਸ਼ੰਮੀ ਤੂੰ? ਇਹ ਕੀ? ਆਪਣੇ ਕਾਲਜ ਦੀ ਹੁਸੀਨ ਤੇ ਚੰਚਲ ਦੋਸਤ ਨੂੰ ਬਿਖਰੀ ਜਿਹੀ ਹਾਲਤ ਵਿੱਚ ਵੇਖ ਮੈਂ ਹੈਰਾਨ-ਪਰੇਸ਼ਾਨ ਹੋ ਰਹੀ ਸੀ। ਇਸ ਤੋਂ ਪਹਿਲਾਂ ਕਿ ਉਹ ਕੁਝ ਕਹਿੰਦੀ, ਮੈਂ ਉਸਦਾ ਹੱਥ ਫੜ ਉਸਨੂੰ ਅੰਦਰ ਲੈ ਆਈ। "ਰੀਨਾ, ਦੋ ਕੱਪ ਚਾਹ ਬਣਾਈਂ," ਆਪਣੀ ਛੋਟੀ ਨਨਾਣ ਨੂੰ ਕਹਿ ਮੈਂ ਉਸ ਨਾਲ ਸੋਫ਼ੇ 'ਤੇ ਹੀ ਬੈਠ ਗਈ। "ਗੱਲ ਸੁਣ, ਤੇਰਾ ਤਾਂ ਕੁਝ ਮਹੀਨੇ ਪਹਿਲਾਂ ਕਿਸੇ ਅਮੀਰ ਮੁੰਡੇ ਨਾਲ ਵਿਆਹ ਹੋ ਗਿਆ ਸੀ ਤੇ ਇਹ ਕੀ?" ਮੇਰੀ ਹੈਰਾਨੀ ਮੇਰੀ ਸਮਝ 'ਤੇ ਹਾਵੀ ਹੋ ਰਹੀ ਸੀ। ਉਹ ਧੋਖੇਬਾਜ਼ ਤਾਂ ਪਹਿਲਾਂ ਹੀ ਵਿਆਹਿਆ ਹੋਇਆ ਸੀ। ਮਸਾਂ ਹੀ ਬੋਲ ਸਕੀ ਉਹ। "ਹੈਂ, ਫਿਰ ਕੀ ਹੋਇਆ?" "ਹੋਣਾ ਕੀ ਸੀ, ਉਸਦੀ ਪਹਿਲੀ ਬੀਵੀ ਆਪਣੇ ਜੌਹਰੇ ਹੱਕ ਨਾਲ ਲੈ ਗਈ ਉਸਨੂੰ।" "ਤੇ ਤੂੰ ਉਸ 'ਤੇ ਧੋਖਾਧੜੀ ਦਾ ਕੇਸ ਕਰ ਦੇਣਾ ਸੀ," ਮੈਂ ਆਪਣੇ ਇਨਕਲਾਬੀ ਵਿਚਾਰਾਂ ਦਾ ਇਜ਼ਹਾਰ ਕਰਦਿਆਂ ਕਿਹਾ। "ਕੇਸ?" ਇੱਕ ਵਿਅੰਗਾਤਮਕ ਜਿਹਾ ਹਾਸਾ ਉਸਦੇ ਚਿਹਰੇ 'ਤੇ ਖਿੱਲਰ ਗਿਆ। "ਉਸ ਲਈ ਪੈਸਾ ਕਿੱਥੋਂ ਲਿਆਉਂਦੀ? ਮਾਂ-ਬਾਪ ਦੀ ਗਰੀਬੀ ਨੇ ਹੀ ਤਾਂ ਮੇਰੇ ਅਜਿਹੇ ਨਸੀਬ ਘੜੇ ਸੀ।" ਆਪਣੇ ਵਧੇ ਪੇਟ ਵੱਲ ਵੇਖਦਿਆਂ ਉਸਦੇ ਰੋਕ-ਰੋਕ ਰੱਖੇ ਹੰਝੂ ਉਸਦੀਆਂ ਪੀਲੀਆਂ ਭੂਕ ਗੱਲ੍ਹਾਂ 'ਤੇ ਰੁੜ੍ਹਨ ਲਈ ਮਜਬੂਰ ਹੋ ਗਏ।